ਮੈਂ ਹਰਪਾਲ ਸਿੰਘ ਜਸ ਤੁਹਾਡਾ ਸਵਾਗਤ ਕਰਦਾ ਵਾਂ। ਜਿਵੇਂ ਤੁਹਾਨੂੰ ਪਤਾ ਹੈ, ਦਾਨੇਵਾਲ ਜੀ ਦਾ ਮੇਲਾ ਕੱਲ੍ਹ ਤੋਂ ਆਪਣਾ ਸਟਾਰਟ ਹੋਇਆ ਸੀ, ਅੱਜ ਸਮਾਪਤੀ ਹੋਣ ਜਾ ਰਹੀ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਮਹਿਤਪੁਰ ਵਿੱਚ ਅੱਜ ਮਹਿਤਪੁਰ ਦਾ ਯੂਥ ਸੰਗਤ ਦੇ ਸਮੂਹ ਸਹਿਯੋਗ ਦੇ ਨਾਲ ਦਾਨੇਵਾਲ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈ ਗਈਆਂ। ਆਓ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਹੁਣ ਗੁਰੂ ਦੀ ਸੰਗਤ ਨਾਲ, ਉਹਨਾਂ ਦਾ ਇਸ ਛਬੀਲ ਬਾਰੇ ਕੀ ਕਹਿਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਮਸਤਾ ਦੀ ਜੀ। ਇਹ ਮੇਲਾ ਦਾਨੇਵਾਲ ਸਰਕਾਰ ਦਾ ਹਰ ਸਾਲ ਦੀ ਤਰ੍ਹਾਂ ਮਨਾਈਦਾ ਵਾ ਅਤੇ ਪਿੰਡ ਮਹਿਤਪੁਰ ਵਿਖੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰ ਲਾਈਦਾ ਵਾ ਅਤੇ ਸਾਰਾ ਸਹਿਯੋਗ ਮਹਿਤਪੁਰ ਦਾ ਬਹੁਤ ਨਗਰ ਵਾਸੀ ਦਿੰਦੇ ਹਨ ਅਤੇ ਬਹੁਤ ਵਧੀਆ ਹਰ ਸਾਲ ਨਾਲ ਢੰਗ ਨਾਲ ਮਨਾਈਦਾ ਹੈ ਜੀ।
ਹਾਂਜੀ, ਜਿੱਦਾਂ ਹੀ ਆਪਣੇ ਛਬੀਲ ਹਰ ਸਾਲ ਲਾਈ ਜਾਂਦੀ ਹੈ ਆਪਣੇ ਦਾਨੇਵਾਲ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ, ਇਸ ਛਬੀਲ ਦੀਆਂ ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ ਆਪਣੀ ਸੰਗਤ ਵੱਲੋਂ?
ਇਹ ਛਬੀਲ ਦੀਆਂ ਤਿਆਰੀਆਂ ਤਾਂ ਲਗਭਗ ਡੇਢ ਦੋ ਮਹੀਨੇ ਪਹਿਲਾਂ ਹੀ ਕਰਨੀਆਂ ਸ਼ੁਰੂ ਕਰਦੀਆਂ। ਉਡੀਕ ਤਾਂ ਪੂਰੇ ਸਾਲ 'ਚ ਹੀ ਰਹੀਦੇ ਵੀ ਇਸ ਦਿਨ ਕਦੋਂ ਮੇਲਾ ਆਉਂਦਾ ਅਤੇ ਕਦੋਂ ਅਸੀਂ ਇਹ ਸਹਿਯੋਗ ਕਰੀਏ, ਸੇਵਾ ਨਿਭਾਈਏ ਆਪਦੀ। ਪੂਰਾ ਸਾਲ ਉਡੀਕਦੇ ਰਹੀਦਾ ਇਹ ਦਿਨ ਕੀ ਮੇਲਾ ਆਊਗਾ ਅਤੇ ਅਸੀਂ ਆਪਦੀ ਸੇਵਾ ਕਰਾਂਗੇ ਪੂਰੀ। ਡੇਢ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਈਦੀਆਂ ਤਿਆਰੀਆਂ ਇਹਦੀਆਂ।
ਠੀਕ ਹੈ।
ਹਾਂਜੀ।
ਐਤਕੀ ਛਬੀਲ ਵਿੱਚ ਵੱਖਰੇ ਕਿਹੜੇ ਪ੍ਰਬੰਧ ਕੀਤੇ ਗਏ ਸੀ ਆਪਣੇ ਖਾਸ ਤੌਰ ਦਾਨੇਵਾਲ ਦੇ ਮੇਲੇ ਨੂੰ ਲੈ ਕੇ?
ਇਸ ਛਬੀਲ ਦੇ ਵਿੱਚ ਅਸੀਂ ਤਾਂ ਸੇਵਾ ਨਿਭਾਈ ਮੁੱਖ ਰੱਖਦੇ ਕਿ ਸੰਗਤਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਜਿਹੜੀ ਲੰਘਦੀ ਇੱਥੋਂ ਦੀ, ਅਤੇ ਹਰ ਇੱਕ ਨੂੰ ਗਰਮੀ ਦੇ ਮੌਸਮ ਵਿੱਚ ਠੰਡੇ ਮਿੱਠੇ ਜਲ ਦੀ ਸੇਵਾ ਨਿਭਾਈ ਆ ਅਤੇ ਉਹਦੇ ਲੰਗਰ ਦੀ ਸੇਵਾ ਕੀਤੀ ਆ ਵਿੱਚ, ਹਰ ਸੰਗਤਾਂ ਦੇ ਪੱਖ ਨੂੰ ਰੱਖਦੇ ਹੋਏ ਕੀਤਾ ਸਾਰਾ ਕੁਛ ਜੀ।
ਸੰਗਤ ਦੇ ਮਨ ਵਿੱਚ ਐਤਕੀ ਮੇਲੇ ਨੂੰ ਮੁੱਖ ਰੱਖਦੇ ਹੋਏ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਵਧੀਆ ਉਤਸ਼ਾਹ ਦੇਖਦੇ ਆ ਜੀ। ਸੰਗਤ ਆਉਂਦੀ ਆ ਇੱਥੇ, ਡੀ ਜੇ ਚੱਲਦਾ, ਕਵਾਲੀਆਂ ਚੱਲਦੀਆਂ, ਸੰਗਤ ਆਪਦਾ ਹੱਸ ਮੁੱਖ ਕੇ ਜਾਂਦੇ, ਸਾਰੇ ਰੁੱਕ ਕੇ ਜਾਂਦੇ, ਧੰਨਵਾਦ ਕਰਕੇ ਜਾਂਦੇ, ਸੇਵਾ ਵੀ ਦੇ ਕੇ ਜਾਂਦੇ, ਵੀ ਕਹਿ ਲਓ ਕਿ ਬਹੁਤ ਵਧੀਆ ਵਾ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ।
ਛਬੀਲ ਆਪਣੇ ਦੋਵੇਂ ਦਿਨ ਚੱਲਦੀ ਹੈ, ਇੱਕ ਦਿਨ ਚੱਲਦੀ ਹੈ ਜੀ?
ਇੱਕ ਦਿਨ ਹੀ ਚੱਲਦੀ ਹੈ ਜੀ।
ਠੀਕ ਹੈ ਜੀ।
ਬਾਕੀ ਅਸੀਂ ਮੇਲੇ ਦੀਆਂ ਸਮੂਹ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਸਾਰੀ ਸਾਡੀ ਮਾਰਕੀਟ ਕਮੇਟੀ ਵੱਲੋਂ ਵੀ, ਸਾਡੀ ਮਾਰਕੀਟ ਸਹਿਯੋਗ ਵੱਲੋਂ ਵੀ ਬਹੁਤ ਵਧੀਆ ਜੀ। ਬਾਕੀ ਤੁਸੀਂ ਇਹ ਪਿਓਰ ਪੰਜਾਬੀ ਵੀਡੀਓ ਹੈਡਲਾਈਨ 'ਤੇ ਦੇਖ ਸਕਦੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਬਾਬਾ ਦਾਨੇਵਾਲ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਮਹਿਤਪੁਰ ਦਾ ਸਮੂਹ ਸੰਗਤ ਦੇ ਸਹਿਯੋਗ ਨਾਲ, ਯੂਥ ਦੇ ਸਹਿਯੋਗ ਨਾਲ ਮਿੱਠੇ ਜਲ ਦੀਆਂ ਛਬੀਲਾਂ, ਗੁਰੂ ਦਾ ਲੰਗਰ ਅਟੁੱਟ ਵਰਤਿਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਨਿਊਜ਼, ਮੇਲੇ, ਟੂਰਨਾਮੈਂਟ, ਕੀਰਤਨ ਦਰਬਾਰਾਂ ਦੀ ਨਿਊਜ਼ਾਂ ਭੇਜਣ ਲਈ ਸੰਪਰਕ ਕਰੋ, ਨਾਲ ਹੀ ਲਾਈਵ ਕਰਵਾਉਣ ਲਈ ਵੀ ਸੰਪਰਕ ਕਰੋ। ਧੰਨਵਾਦ।
ਜੈ ਮਾਤਾ ਦੀ, ਜੈ ਪੀਰਾਂ ਦੀ।
ਤੇ ਨਾਲ ਦੀ ਨਾਲ ਹੀ ਸਾਡੇ ਖਾਨਦਾਨੀ ਮਲੇਰਕੋਟਲੇ ਵਾਲੇ ਸਾਡਾ ਪੁਸ਼ਕਰ ਵੀਰ ਪਵਨ ਕੁਮਾਰ ਧਾਲੀਵਾਲ ਜੀ, ਕਿਆ ਬਾਤ। ਇਹਨਾਂ ਨੂੰ ਸਰਪਾਓ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਸਾਡਾ ਭੋਗਾ ਵੀਰ ਸਾਡਾ, ਇਹਨਾਂ ਦੇ ਵੀ ਧੰਨਵਾਦੀ ਹਾਂ ਜੀ ਕਿ ਲਿਫਾਫਿਆਂ ਦੀ ਸੇਵਾ ਕਰ ਰਹੇ ਨੇ। ਆਓ ਆਵਾ ਨੇ ਲੰਗਰ ਛਕਣ ਦੀ, ਆਓ ਜੀ, ਆਪ ਗੁਰੂ ਘਰ ਦੇ ਜਲ ਪਾਣੀ ਛਕ ਕੇ ਜ਼ਰੂਰ ਜਾਓ ਜੀ। ਕਿਆ ਬਾਤ ਹੈ। ਸਾਡੇ ਬੜੇ ਅੰਕਲ ਜੀ ਪਿਆਰੇ ਰਾਮੋਵਾਲ ਕਲੋਨੀਆਂ ਤੋਂ। ਅੱਜ ਦਾ ਦਿਨ ਪੂਰੇ ਤਿੰਨ ਸੌ ਪੈਂਹਠ ਸਾਲ ਤਿੰਨ ਸੌ ਪੈਂਹਠ ਦਿਨਾਂ ਬਾਅਦ ਆਉਂਦਾ ਹੈ, ਸੋ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਦੋ ਮਹੀਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਕਿ ਉਹ ਦਿਨ ਕਦੋਂ ਆਵੇ, ਉਹ ਘੜੀਆਂ ਕਦੋਂ ਆਵੇ। ਪਲੀਜ਼ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਛਕ ਕੇ ਜ਼ਰੂਰ ਜਾਓ। ਆਓ ਜੀ, ਠੰਡੇ ਮਿੱਠੇ ਜਲ ਦੀ ਛਬੀਲ।